40-45 ਸਾਲ ਦੀ ਉਮਰ ਤੋਂ ਬਾਅਦ ਹਰੇਕ ਔਰਤ ਮਰਦ ਨੂੰ ਆਪਣੇ ਕੋਲ ਆਹ ਚੀਜ਼ ਰੱਖ ਲੈਣੀ ਚਾਹੀਦੀ ਆ, ਜੇ ਉਹ ਚਾਹੁੰਦੇ ਨੇ ਕਿ ਉਹਨਾਂ ਦਾ ਘਰ ਬਚਿਆ ਰਵੇ, ਘਰ 'ਚ ਖੁਸ਼ੀਆਂ ਰਹਿਣ, ਘਰ 'ਚ ਹਮੇਸ਼ਾ ਤੇ ਵਧੀਆ ਮਾਹੌਲ ਬਣਿਆ ਰਵੇ। ਲੇਕਿਨ ਤੁਸੀਂ ਆਹ ਗੱਲ ਨੋਟ ਕੀਤੀ ਹੋਏਗੀ ਕਿ ਬਹੁਤ ਸਾਰੇ ਘਰ 40-45 ਸਾਲ ਤੋਂ ਬਾਅਦ ਟੁੱਟਣੇ ਸ਼ੁਰੂ ਹੋ ਜਾਂਦੇ ਨੇ। ਉਹਨਾਂ ਘਰਾਂ 'ਚ ਝਗੜਾ ਰਹਿਣਾ ਸ਼ੁਰੂ ਹੋ ਜਾਂਦਾ, ਉਹਨਾਂ ਘਰਾਂ 'ਚ ਹਰ ਵੇਲੇ ਖਿੱਚ ਖਚਾਈਆ ਸ਼ੁਰੂ ਹੋ ਜਾਂਦਾ। ਕਈ ਪਤੀ ਪਤਨੀ ਤੇ ਨੌਬਤ ਇੱਥੋਂ ਤੱਕ ਆ ਜਾਂਦੀ ਕਿ ਉਹ ਤਲਾਕ ਲੈਣ ਬਾਰੇ ਵੀ ਸੋਚਣ ਲੱਗ ਪੈਂਦੇ ਨੇ, ਇੱਕ ਦੂਜੇ ਨੂੰ ਛੱਡਣ ਬਾਰੇ ਵੀ ਸੋਚਣ ਲੱਗ ਪੈਂਦੇ ਨੇ। ਬੇਸ਼ੱਕ ਉਹਨਾਂ ਦੇ ਬੱਚੇ ਵੱਡੇ ਹੋ ਚੁੱਕੇ ਹੋਣ, ਚਾਹੇ ਬੱਚੇ ਉਹਨਾਂ ਦੇ ਸਟੱਡੀ ਕਰਕੇ ਆਪੋ ਆਪਣੀ ਜਗ੍ਹਾ ਤੇ ਸੈਟਲ ਵੀ ਹੋ ਚੁੱਕੇ ਹੋਣ, ਉਹਨਾਂ 'ਚ ਇਹੋ ਜਿਹੀ ਨੌਬਤ ਆ ਜਾਂਦੀ ਕਿ ਅਸੀਂ ਇੱਕ ਦੂਜੇ ਨੂੰ ਛੱਡ ਦਈਏ, ਯਾਨੀ ਕਿ ਇੱਕ ਦੂਜੇ ਨੂੰ ਚੰਗਾ ਲੱਗਣੋਂ ਹਟ ਜਾਂਦੇ ਨੇ। ਉਹਦਾ ਕਾਰਨ ਕੀ ਹੈ ਕਿ ਜਦੋਂ ਉਹਨਾਂ ਦੇ ਕੋਲ ਇਹ ਚੀਜ਼ ਇੱਕ ਨਹੀਂ ਹੁੰਦੀ, ਜਿਸ ਕਾਰਨ ਉਹਨਾਂ ਦੇ ਵਿੱਚ ਇਹ ਨੌਬਤ ਪੈਦਾ ਹੋ ਰਹੀ ਆ। ਤੁਸੀਂ ਵੇਖਿਆ ਹੋਣਾ ਕਿ 40-45 ਸਾਲ ਦੀ ਉਮਰ ਤੱਕ, ਜਦੋਂ ਬੰਦਾ 40-45 ਸਾਲ ਦੀ ਉਮਰ ਦਾ ਹੋ ਜਾਂਦਾ ਹੈ, ਚਾਹੇ ਉਹ ਔਰਤ ਹੋਵੇ ਚਾਹੇ ਮਰਦ ਹੋਵੇ, ਸ਼ਾਦੀ ਤੋਂ ਬਾਅਦ ਉਹਦੇ ਬੱਚੇ ਵੀ ਪੜ੍ਹਾਈ ਕਰ ਜਾਂਦੇ ਨੇ, ਬੱਚੇ ਪਲੱਸ 2 ਗ੍ਰੈਜੂਏਸ਼ਨ ਤੱਕ ਕਰ ਜਾਂਦੇ ਨੇ, ਜਾਂ ਉਹ ਆਪਣੀ ਜ਼ਿੰਦਗੀ ਕਿਤੇ ਨਾ ਕਿਤੇ ਸੈਟਲ ਹੋ ਜਾਂਦੇ ਨੇ। ਉਸ ਉਮਰ ਤੱਕ ਬੰਦੇ ਨੇ ਖੂਬ ਮਿਹਨਤ ਵੀ ਕਰ ਲਈ ਹੁੰਦੀ ਆ ਬੱਚਿਆਂ ਨੂੰ ਪੜ੍ਹਾਉਣ ਦੇ ਲਈ, ਕਿਉਂਕਿ ਉਹ ਟਾਰਗੇਟ ਹੁੰਦਾ ਕਿ ਮੈਂ ਬੱਚਿਆਂ ਨੂੰ ਪੜ੍ਹਾਉਣਾ ਆ, ਘਰ ਬਣਾਉਣਾ ਆ, ਗੱਡੀ ਲੈਣੀ ਆ, ਜਾਂ ਕੋਈ ਹੋਰ ਤਰ੍ਹਾਂ ਦੀ ਜਾਇਦਾਦ ਬਣਾਉਣੀ ਆ, ਮਕਾਨ ਬਣਾਉਣੇ ਨੇ, ਜਾਂ ਮੰਨ ਲਓ ਦੁਕਾਨਾਂ ਬਣਾਉਣੀਆਂ, ਪਲਾਟ ਲੈਣੇ ਆ, ਜ਼ਮੀਨ ਖਰੀਦਣੀ ਆ, ਇੰਡਸਟਰੀ ਲਾਉਣੀ ਆ, ਕੁਛ ਵੀ ਹੋਵੇ, ਜਾਂ ਕੋਈ ਹੋਟਲ ਵਗੈਰਾ ਖੋਲ੍ਹਣਾ ਆ, ਉਦੋਂ ਤੱਕ ਬੰਦਾ ਬਹੁਤ ਕੁਝ ਕਰ ਚੁੱਕਾ ਹੁੰਦਾ। ਲੇਕਿਨ 40-45 ਸਾਲ ਦੀ ਉਮਰ ਤੋਂ ਬਾਅਦ ਪਤੀ ਪਤਨੀ ਦੇ ਵਿੱਚ ਇਹ ਜਿਹੜਾ ਰਿਸ਼ਤਾ ਆ, ਇਹ ਬੜੀ ਇੱਕ ਨੌਬਤ ਖੜ੍ਹੀ ਕਰ ਰਿਹਾ। ਉਹਦਾ ਕਾਰਨ ਕੀ ਆ ਕਿ ਬਹੁਤ ਸਾਰੇ ਪਤੀ ਪਤਨੀ 40-45 ਸਾਲ ਦੀ ਉਮਰ ਤੱਕ ਪਹੁੰਚਦਿਆਂ ਪਹੁੰਚਦਿਆਂ ਤੇ ਉਹ ਇੱਕ ਦੂਜੇ ਨਾਲ ਸਤਿਕਾਰ ਦੇਣਾ ਘੱਟ ਜਾਂਦੇ ਨੇ, ਇੱਕ ਦੂਜੇ ਨੂੰ ਮਾਣ ਦੇਣਾ ਘੱਟ ਜਾਂਦੇ ਨੇ, ਇੱਕ ਦੂਜੇ ਦੀ ਇੱਜ਼ਤ ਕਰਨਾ ਹਟ ਜਾਂਦੇ ਨੇ, ਇੱਕ ਦੂਜੇ ਨੂੰ ਚੰਗਾ ਕਹਿਣੋਂ ਹਟ ਜਾਂਦੇ ਨੇ। ਕਾਰਨ ਕੀ ਹੁੰਦਾ ਕਿ ਜਦੋਂ ਸ਼ਾਦੀ ਤੋਂ ਬਾਅਦ 20 ਸਾਲ ਉਹਨਾਂ ਨੇ ਮਿਹਨਤ ਕਰਦੇ ਲੰਘਾਈ ਹੁੰਦੀ, ਤਾਂ ਉਸੇ ਰੂਟੀਨ 'ਚ ਹੀ ਉਹ ਜ਼ਿੰਦਗੀ ਜਿਊਣਾ ਚਾਹੁੰਦੇ ਨੇ। ਲੇਕਿਨ ਜਦੋਂ ਬੱਚੇ ਆਪੋ ਆਪਣੀ ਜਗ੍ਹਾ ਤੇ ਸੈਟਲ ਹੋਣੇ ਸ਼ੁਰੂ ਹੋ ਜਾਣ, ਫਿਰ ਪਤੀ ਪਤਨੀ ਨੂੰ ਇੱਕ ਦੂਜੇ ਨੂੰ ਵੱਧ ਤੋਂ ਵੱਧ ਇੱਜ਼ਤ ਦੇਣੀ ਚਾਹੀਦੀ, ਇੱਕ ਦੂਜੇ ਦੀ ਪ੍ਰਸ਼ੰਸਾ ਕਰਨੀ ਚਾਹੀਦੀ, ਇੱਕ ਦੂਜੇ ਚੋਂ ਨੁਕਸ ਨਹੀਂ ਕੱਢਦੇ ਰਹਿਣਾ ਚਾਹੀਦਾ, ਇੱਕ ਦੂਜੇ ਨੂੰ ਹੱਲਾਸ਼ੇਰੀ ਦੇਣੀ ਚਾਹੀਦੀ ਆ, ਇੱਕ ਦੂਜੇ ਦੀ ਸਿਹਤ ਦੀ ਕਾਮਨਾ ਕਰਨੀ ਚਾਹੀਦੀ ਆ ਕਿ ਇਹਦੀ ਸਿਹਤ ਸੋਹਣੀ ਬਣੀ ਰਵੇ। ਇੱਕ ਦੂਜੇ ਨਾਲ ਮਿੱਠਾ ਬੋਲਣਾ ਚਾਹੀਦਾ, ਇੱਕ ਦੂਜੇ ਦੀਆਂ ਕਦਰਾਂ ਕੀਮਤਾਂ ਕਰਨੀਆਂ ਚਾਹੀਦੀਆਂ, ਉਹਦੀ ਇੱਜ਼ਤ ਮਾਣ ਕਰਨਾ ਚਾਹੀਦਾ। ਜਿਹੜੇ ਤਾਂ ਤੁਹਾਡੇ ਵਰਗੇ ਸੂਝਵਾਨ ਭੈਣ ਭਰਾ ਘਰ ਦੇ ਵਿੱਚ ਇਹ ਰਿਸ਼ਤੇ ਰੱਖਦੇ ਨੇ, ਉਹਨਾਂ ਨੂੰ ਤਾਂ ਕੋਈ ਮੁਸ਼ਕਲ ਨਹੀਂ ਆਉਂਦੀ, ਕਿਸੇ ਤਰ੍ਹਾਂ ਦੀ ਕੋਈ ਦਿੱਕਤ ਨਹੀਂ ਆਉਂਦੀ। ਲੇਕਿਨ ਜਿਹੜੇ ਇਹਨਾਂ ਗੱਲਾਂ ਤੋਂ ਦੂਰ ਹੋ ਜਾਂਦੇ ਨੇ, ਜਿਹੜੇ ਇਹਨਾਂ ਗੱਲਾਂ ਨੂੰ ਇਗਨੋਰ ਕਰ ਦਿੰਦੇ ਨੇ, ਫਿਰ ਉਹਨਾਂ ਘਰਾਂ 'ਚ ਕੀ ਹੁੰਦਾ ਕਿ ਹਰ ਵੇਲੇ ਝਗੜਾ, ਹਰ ਵੇਲੇ ਖਿੱਚ ਖਚਾ, ਜਿਹੜਾ ਕਈ ਵਾਰਾਂ ਕੁਝ ਕੁ ਆਪਾਂ ਵੇਖਦੇ ਹਾਂ ਸੋਸ਼ਲ ਮੀਡੀਆ ਤੇ, ਕਈ ਲੋਕ ਕਿਹੜੇ ਕਿਹੜੇ ਵੱਡੇ ਸਟੈਪ ਉਠਾ ਲੈਂਦੇ ਨੇ, ਕਈ ਲੋਕ ਕੁਝ ਦੂਜੀ ਸ਼ਾਦੀ ਕਰ ਲੈਂਦੇ ਨੇ, ਕਈ ਲੋਕ ਬਾਹਰ ਚਲ ਜਾਂਦੇ ਨੇ, ਯਾਨੀ ਕਿ ਕਹਿਣ ਤੋਂ ਭਾਵ ਕਿ ਕਈ ਤਰ੍ਹਾਂ ਦੇ ਉਹਨਾਂ ਦੀਆਂ ਪ੍ਰੋਬਲਮਸ ਆਉਂਦੀਆਂ ਨੇ। ਤੇ ਜੇ ਆਪਾਂ ਚਾਹੁੰਦੇ ਹਾਂ ਕਿ ਇਹ ਪ੍ਰੋਬਲਮਸ ਨੂੰ ਰੋਕਿਆ ਜਾਵੇ, ਕਿਉਂਕਿ ਇਹ ਸਾਡਾ ਸਮਾਜ ਆ, ਇਹਨੂੰ ਅਸੀਂ ਹੀ ਗਾਈਡ ਕਰਨਾ ਸਾਰਿਆਂ ਨੇ ਰਲ ਮਿਲ ਕੇ, ਤੁਹਾਡੇ ਵਰਗੇ ਸੂਝਵਾਨ ਭੈਣ ਭਰਾਵਾਂ ਨੇ ਆਪਣੇ ਸਮਾਜ ਨੂੰ ਦੱਸਣਾ ਪੈਣਾ ਕਿ ਸਾਡੇ 'ਚ ਕਿਹੜੀਆਂ ਬੁਰੀਆਂ ਗੱਲਾਂ ਇਸ ਉਮਰ ਤੋਂ ਸ਼ੁਰੂ ਹੋ ਜਾਂਦੀਆਂ ਨੇ, ਅਸੀਂ ਉਹਨੂੰ ਰੋਕ ਲਈਏ। ਜੇ ਅਸੀਂ ਇੱਕ ਦੂਜੇ ਨੂੰ ਵਧੀਆ ਕਹਿਣ ਲੱਗ ਪਏ, ਇੱਕ ਦੂਜੇ ਦੇ ਇੱਛਾ ਦੇ ਮੁਤਾਬਕ ਜ਼ਿੰਦਗੀ ਜਿਊਣ ਲੱਗ ਪੈਂਦੇ ਆ, ਤੇ ਸਾਡੀ ਜ਼ਿੰਦਗੀ 'ਚ ਬਹੁਤ ਪਿਆਰ, ਸਤਿਕਾਰ ਤੇ ਬੜਾ ਵਧੀਆ ਮਾਹੌਲ ਬਣ ਜਾਏਗਾ, ਬੜੀਆਂ ਖੁਸ਼ੀਆਂ ਹੋਣਗੀਆਂ, ਫਿਰ ਸਾਡੀ ਜ਼ਿੰਦਗੀ ਬਹੁਤ ਬਿਹਤਰ ਹੋਵੇਗੀ। ਅੱਜ ਚੰਗੀਆਂ ਫੈਮਲੀਆਂ ਕਿਉਂ ਚੰਗੀਆਂ ਰਹਿੰਦੀਆਂ ਨੇ, ਉਹਨਾਂ ਦੇ ਕੋਲ ਕਿਉਂ ਮਤਲਬ ਪੈਸਾ ਧੇਲਾ ਖੁਸ਼ੀਆਂ ਰਹਿੰਦੀਆਂ ਨੇ? ਇਸੇ ਕਰਕੇ ਉਹ ਸ਼ਾਦੀ ਤੋਂ ਹੀ ਜ਼ਿੰਦਗੀ ਜਿਊਣ ਲੱਗ ਪੈਂਦੇ ਨੇ, ਸ਼ਾਦੀ ਤੋਂ ਹੀ ਸ਼ੁਰੂ ਕਰ ਦਿੰਦੇ ਚੰਗੀ ਤਰ੍ਹਾਂ ਜ਼ਿੰਦਗੀ ਜਿਊਣ ਦੀ। ਕਈ ਲੋਕ ਤਾਂ ਸ਼ਾਦੀ ਤੋਂ ਕਿੰਨੇ ਕਿੰਨੇ ਸਾਲ ਬਾਅਦ ਨਾ ਘੁੰਮਣ ਜਾਂਦੇ ਨੇ, ਨਾ ਚੰਗਾ ਖਾਣਾ ਖਾਣ ਜਾਂਦੇ ਨੇ ਬਾਹਰ, ਜਾਂ ਮਨਪਸੰਦ ਦੇ ਕੱਪੜੇ ਨਹੀਂ ਪਾ ਸਕਦੇ, ਮਨਪਸੰਦ ਦੀ ਜਗ੍ਹਾ ਤੇ ਜਾ ਨਹੀਂ ਸਕਦੇ ਕਿੰਨੇ ਕਿੰਨੇ ਸਾਲ। ਫਿਰ ਉਹ ਜ਼ਿੰਦਗੀ ਨਹੀਂ ਹੁੰਦੀ, ਉਹ ਇੱਕ ਸੰਘਰਸ਼ ਹੁੰਦਾ ਆ। ਹਾਂ, ਜੇ ਜ਼ਿੰਦਗੀ 'ਚ ਕਿਤੇ ਗਰੀਬੀ ਆ ਜਾਏ, ਸੰਘਰਸ਼ ਕਰਨਾ ਵੀ ਚਾਹੀਦਾ, ਪਰ ਜੇ ਸਾਡੇ ਕੋਲ ਪੈਸੇ ਵੱਧ ਰਹੇ ਨੇ, ਅਸੀਂ ਜ਼ਿੰਦਗੀ 'ਚ ਤਰੱਕੀ ਕਰ ਰਹੇ ਹਾਂ, ਸਾਨੂੰ ਥੋੜ੍ਹੇ ਥੋੜ੍ਹੇ ਪੈਸੇ ਆਪਣੇ ਖਾਣ ਤੇ, ਪੀਣ ਤੇ, ਘੁੰਮਣ ਤੇ, ਆਪਣੀਆਂ ਇੱਛਾਵਾਂ ਪੂਰੀਆਂ ਕਰਨ ਤੇ ਖਰਚਦੇ ਰਹਿਣਾ ਚਾਹੀਦਾ। ਫਿਰ ਸਾਨੂੰ 40-45 ਸਾਲ ਤੋਂ ਬਾਅਦ ਇਹ ਪ੍ਰੋਬਲਮ ਨਹੀਂ ਆਵੇਗੀ। ਮੈਂ ਤੁਹਾਡਾ ਆਪਣਾ principal Bachittar Singh Tarsikka. ਜਿਉਂਦੇ ਵਸਦੇ ਰਹੋ, ਰੱਬ ਸੋਹਣਾ ਤੁਹਾਡੀ ਲੰਬੀ ਲੰਬੀ ਉਮਰ ਕਰਨ।